ਜਿਹੜਾ ਸਾਥੋਂ ਕੰਮ ਲੈ ਰਿਹਾ ਜੇਈ ਐਸਡੀਓਸ ਹੈਗੇ ਸਾਡੇ, ਉਹ ਸਰਕਾਰੀ ਹੈਗੇ ਆ ਜੀ। ਤਨਖਾਹ ਸਾਨੂੰ ਇੱਕ ਠੇਕੇਦਾਰ ਦੇ ਰਿਹਾ। ਠੇਕੇਦਾਰ ਨੇ ਕਦੇ ਵੀ ਸਾਨੂੰ ਟਾਈਮ ਸਿਰ ਤਨਖਾਹ ਨਹੀਂ ਦਿੱਤੀ। ਚਲੋ ਇਦੋਂ ਪਹਿਲਾਂ ਵੀ ਚਲੋ 10 15 ਦਿਨ ਲੇਟ ਹੋ ਗਈ, 20 ਦਿਨ ਲੇਟ ਹੋ ਗਈ, ਐਤਕੀ ਤਾਂ 2 ਮਹੀਨੇ ਹੀ ਲੰਘ ਚੁੱਕੇ। ਕੋਈ ਮੁਲਾਜ਼ਮ ਮੇਰਾ 10,000 ਤੇ ਕੰਮ ਕਰਦਾ, ਕੋਈ 11। 300 ਕੁਛ ਰੁਪਈਏ ਇੱਕ ਦਿਨ ਦੀ ਸਾਡੀ ਤਨਖਾਹ ਜੀ, ਜਿਹਦੇ ਵਿੱਚ ਅਸੀਂ ਬੱਸ ਕਿਰਾਇਆ ਲਾ ਕੇ ਆਉਂਦੇ।
15-16 ਸਾਲ ਹੋ ਗਏ ਲੱਗੇ ਨੂੰ ਸਾਨੂੰ ਤਾਂ ਜੀ, ਨਾ ਕੋਈ ਪੱਕਾ ਕਰੇ, ਪੱਕਾ ਤਾਂ ਕਾਹਦੇ ਕਰੇ, ਤਨਖਾਹ ਨਹੀਂ ਦਿੰਦੀ ਸਾਨੂੰ ਤਾਂ।
ਹੁਣ 10-10, 15-15 ਸਾਲ ਹੋ ਗਏ ਕੰਮ ਕਰਦੇ ਨੂੰ ਸੀਵਰ ਦਾ। ਅਸੀਂ ਇਹ ਹੈ ਕਿ ਕਦੇ ਨਾ ਕਦੇ ਸਰਕਾਰ ਕੋਈ ਆ ਸਰਕਾਰ ਸੁਣੂਗੀ, ਆਹ ਸਰਕਾਰ ਸੁਣ ਲਈ, ਅਗਲੀ ਸਰਕਾਰ ਸੁਣ ਲਈ, ਐਂ ਕਰਕੇ ਸਾਨੂੰ ਲਾਰੇ ਦੇ ਵਿੱਚ ਹੀ ਇੱਕ ਤਰ੍ਹਾਂ ਦੀ ਕਿ ਸਾਨੂੰ ਆਸ ਹੈਗੀ ਕਿ ਚਲੋ ਅੱਜ ਨਹੀਂ ਤਾਂ ਕੱਲ੍ਹ ਪੱਕੇ ਕਰ ਦੇਣਗੇ, ਐਸੇ ਕਰਕੇ ਲੱਗੇ ਪਏ ਜੀ।
ਸਰਕਾਰੀ ਮੁਲਾਜ਼ਮ 50-60 ਹਜ਼ਾਰ ਤਨਖਾਹ, ਸਾਡੀ 10,000 'ਚ, ਉਹ ਵੀ 10 ਸਾਨੂੰ ਨਹੀਂ ਮਿਲਦੇ। ਹੁਣ ਮੰਨ ਲਓ ਦੁਕਾਨਦਾਰ ਵੀ 2-2 ਮਹੀਨੇ ਹੱਥ ਖੜੇ ਕਰਕੇ ਕਿਹਦੇ ਕੋਲ ਜਾਵਾਂਗੇ? 20-20 ਰੁਪਏ ਆਟਾ ਲੈ ਕੇ ਆਉਂਦੇ, 10 ਰੁਪਏ ਦੁੱਧ ਲੈਂਦੇ ਹਾਂ, ਸ਼ਰਮ ਵੀ ਆਉਂਦੀ ਹੈ, ਨਾਲੇ ਕੰਮ ਵੀ ਕਰਦੇ ਹਾਂ। ਵੀ ਜਿਹੜੇ ਪੱਕੇ ਮੁਲਾਜ਼ਮ ਉਹਨਾਂ ਦੇ 50,000 ਤਨਖਾਹ, ਸਾਡੇ 10,000, 10,000 ਵੀ ਸਾਨੂੰ 2 ਮਹੀਨੇ 'ਚ ਨਹੀਂ ਮਿਲ ਰਹੇ।
ਅੱਛਾ, ਇੱਕ ਬਈ ਆ ਤੁਹਾਡੇ ਆਪਣੇ ਇਲਾਕੇ ਦੀ ਚੇਅਰਮੈਨ ਨੇ ਬੜੀ ਵੱਡੀ ਤੁਹਾਡੇ ਮਹਿਕਮੇ ਦੇ ਵਿੱਚ ਜ਼ਿੰਮੇਵਾਰੀ, ਉਹਨਾਂ ਨੂੰ ਵਾਈਸ ਚੇਅਰਮੈਨ ਪੰਜਾਬ ਦਾ ਬਣਾਇਆ, ਉਹਨਾਂ ਨਾਲ ਨਹੀਂ ਗੱਲਬਾਤ ਕੀਤੀ ਕਦੇ? ਧਰਨੇ ਦਿੰਦੇ ਰਹੇ?
ਨਹੀਂ, ਉਹਨਾਂ ਮਤਲਬ ਸਾਨੂੰ ਇਹ ਕਹਿੰਦੇ ਤੁਸੀਂ ਠੇਕੇਦਾਰ ਨਾਲ ਗੱਲ ਕਰ ਲਓ ਜੀ। ਠੇਕੇਦਾਰ ਸਾਡਾ ਫੋਨ ਹੀ ਨਹੀਂ ਚੱਕਦਾ ਜੀ। ਫਿਰ ਅਖੀਰ ਨੂੰ ਅਸੀਂ ਆਪਦੇ ਡਿਪਾਰਟਮੈਂਟ ਨੂੰ ਬਾਈ ਜੀ ਚਿੱਠੀਆਂ ਕੱਢੀਆਂ,
ਮਤਲਬ ਕੰਮ ਸਰਕਾਰ ਜਦੋਂ ਕੰਮ ਲੈਣਾ ਹੁੰਦਾ, ਸਰਕਾਰ ਕਹਿੰਦੀ ਸਾਡੇ ਕੋਲੇ ਆਓ, ਤੇ ਤਨਖਾਹ ਕਹਿੰਦੇ ਠੇਕੇਦਾਰ ਕੋਲੇ।
ਠੇਕੇਦਾਰ ਤੋਂ ਲੈ ਲਓ ਜੀ।
ਪੰਪ ਆਪਰੇਟਰ ਹਾਂ ਜੀ।
ਪੰਪ ਆਪਰੇਟਰ ਹੋ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਹਾਂਜੀ। ਮੈਨੂੰ 7 ਸਾਲ ਹੋ ਗਏ ਜੀ।
7 ਸਾਲ ਹੋ ਗਏ। ਕਿੰਨੀ ਤਨਖਾਹ ਤੇ ਕੰਮ ਕਰ ਰਹੇ ਹੋ?
ਮੈਨੂੰ 10 ਤੋਂ 12 ਹਜ਼ਾਰ ਤਨਖਾਹ ਹੈ ਬਾਈ।
10-12 ਹਜ਼ਾਰ।
ਹਾਂ, ਮੈਂ ਮੁਕਤਸਰ ਤੋਂ ਆਉਣਾ ਜੀ, ਮੁਕਤਸਰ ਦੇ ਕੋਲ ਪਿੰਡ ਆ ਮੇਰਾ ਭੁੱਲਰ।
ਆਉਣੇ ਕਿੱਥੋਂ ਬਾਈ? ਅੱਛਾ, ਮੁਕਤਸਰ ਦੇ ਕੋਲੋਂ ਆਉਂਦੇ ਹੋ।
ਹਾਂ,
ਤੁਹਾਡਾ ਤਾਂ ਆਉਣ ਜਾਣ ਚ ਹੀ ਲੰਘ ਜਾਂਦਾ ਹੋਣਾ ਪੈਸਾ ਸਾਰਾ।
ਬਸ ਬਾਈ ਉਹੀ ਸਮਝ ਲਾ ਕੁੱਤੇ ਝਾਕ ਚਾਂ ਵੀ ਕਦੋਂ ਕਰੂਗੀ ਸਰਕਾਰ ਪੱਕੇ। ਬਚਣ ਬਚਾਉਣ ਨੂੰ ਤਾਂ ਹੁਣ ਹੈ ਨਹੀਂ ਇਹਦੇ ਵਿੱਚ ਕੁਛ ਵੀ।
ਲੋਕਾਂ ਨੂੰ ਤਾਂ ਇਹੀ ਲੱਗਦਾ ਕਿ ਤੁਹਾਡਾ ਮਹਿਕਮਾ ਸਰਕਾਰੀ ਆ, ਤੁਸੀਂ ਵੀ ਸਰਕਾਰੀ ਹੋਵੋਗੇ, ਵਾਹਵਾ ਤਨਖਾਹ ਹੋਊਗੀ ਤੁਹਾਡੀ। ਲੋਕਾਂ ਨੂੰ ਤਾਂ ਇਹੀ ਲੱਗਦਾ ਕਿ ਸਰਕਾਰੀ ਮੁਲਾਜ਼ਮ।
ਤੁਹਾਡੀ ਗੱਲ ਰਾਈਟ ਹੈ ਜੀ, ਕਿਉਂਕਿ ਜਿਹੜੇ ਸਾਡੇ ਕੋਲੇ ਬਿੱਲ ਹੁੰਦੇ ਆ ਉੱਤੇ ਲੋਗੋ ਵੀ ਸਰਕਾਰੀ Punjab water sir sewerage board ਲੱਗਿਆ ਹੁੰਦਾ, ਪਰ ਅਸੀਂ ਕੰਮ ਜਿਹੜਾ ਕਰ ਰਹੇ ਹਾਂ ਅਸੀਂ ਆਊਟਸੋਰਸ ਕਰ ਰਹੇ ਹਾਂ। ਅਸੀਂ ਆਊਟਸੋਰਸ ਕਿਉਂ ਕਰਨ ਲੱਗੇ ਆ ਜੀ? ਅਸੀਂ ਉਮੀਦ ਆ ਸਾਨੂੰ ਸਰਕਾਰ ਤੇ ਵੀ ਹੋ ਸਕਦਾ ਸਾਨੂੰ ਇਹ ਰੈਗੂਲਰ ਕਰ ਦੇ।
ਜੀ।
ਜੇ ਅਸੀਂ ਹਟਦੇ ਹਾਂ ਨਾ ਤਾਂ ਸਾਨੂੰ ਹਟਣ 'ਚ ਫਾਇਦਾ ਜੀ, ਪਰ ਮਜਬੂਰ ਇਹ ਆ ਜੀ, ਸਾਡੇ ਨਾਲੋਂ ਮਨਰੇਗਾ ਵਾਲੇ ਸਾਡੇ ਭਰਾ ਚੰਗੇ ਆ। ਹੁਣ ਪਿਛਲੇ ਮਹੀਨੇ ਦੀ ਘੱਟੋ ਘੱਟ 5 ਲੱਖ ਰੁਪਈਆ ਇਨਕਮ ਹੈ ਜੀ ਬਿੱਲਾਂ ਦੀ।
ਪਿਛਲੇ ਮਹੀਨੇ
ਪਿਛਲੇ ਮਹੀਨੇ ਦੀ ਇਨਕਮ ਬਹੁਤ ਆ ਡਿਪਾਰਟਮੈਂਟ ਦੀ, ਪਰ ਜੇ ਕਿਤੇ ਕਮੇਟੀ ਸੰਭਾਲ ਲੈ, ਵੇਖੋ ਜੀ, ਕਮੇਟੀ ਸੰਭਾਲਣ ਨਾਲੇ ਲੋਕਾਂ ਨੂੰ ਪਰੇਸ਼ਾਨੀਆਂ ਨਾ ਹੋਣ ਤੇ ਨਾਲੇ ਸਾਡਾ ਸੁਧਾਰ ਹੋ ਜੂਗਾ ਜੀ।
5-5 ਲੱਖ ਰੁਪਏ ਮਹੀਨੇ ਦਾ ਤੁਸੀਂ ਬਣਾ ਕੇ ਉਹਨਾਂ ਨੂੰ ਦੇ ਰਹੇ ਹੋ, ਤੁਹਾਨੂੰ ਕੁਝ ਨਹੀਂ ਮਿਲਦਾ।
ਦੇ ਰਹੇ ਹਾਂ ਜੀ, ਸਾਨੂੰ ਤਨਖਾਹ ਹੀ ਨਹੀਂ, 10,000 ਰੁਪਈਆ ਨਹੀਂ ਦੇ ਸਕਦਾ ਡਿਪਾਰਟਮੈਂਟ ਜੀ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਨੀਂਹ ਪੱਥਰ ਲਗਾਤਾਰ ਧਰ ਰਹੀ ਹੈ, ਕੋਈ 10 ਕਰੋੜ ਦਾ, ਕੋਈ 5 ਕਰੋੜ ਦਾ, ਕਿਤੇ 1 ਕਰੋੜ ਦਾ। ਵੱਖੋ ਵੱਖ ਪਿੰਡਾਂ ਸ਼ਹਿਰਾਂ ਵਿੱਚ ਨੀਂਹ ਪੱਥਰ ਧਰੇ ਜਾ ਰਹੇ ਆ। ਉਸੇ ਤਹਿਤ ਜੈਤੋ, ਹਲਕਾ ਜੈਤੋ ਦੇ ਵਿੱਚ ਵਾਟਰ ਸਪਲਾਈ ਦਾ ਜਿਹੜਾ ਇੱਕ ਨਵਾਂ ਨੀਂਹ ਪੱਥਰ ਧਰਿਆ ਗਿਆ ਕੋਈ ਦਿਨ ਪਹਿਲਾਂ, ਜਿਹੜਾ ਕਹਿੰਦੇ ਕਿ 6 ਕਰੋੜ ਰੁਪਏ ਦਾ। ਉਹ ਕੰਮ ਜਦੋਂ ਚੱਲੂਗਾ ਉਦੋਂ ਵੇਖੀ ਜਾਊਗੀ, ਪਰ ਜਿਹੜੇ ਕੰਮ ਕਰਦੇ ਨੇ, ਕਾਮੇ ਨੇ, ਜਿਹੜੇ ਵਾਟਰ ਸਪਲਾਈ ਦੇ ਤੇ ਸੀਵਰੇਜ ਦੇ ਵਿੱਚ ਮਹਿਕਮੇ ਵਿੱਚ ਕੰਮ ਕਰਦੇ ਨੇ, ਉਹਨਾਂ ਦੀ ਨਾ ਤਾਂ ਹਾਲੇ ਤੱਕ ਤਨਖਾਹ ਮਿਲੀ ਹੈ, ਲਗਭਗ ਮਹੀਨਾ 2 ਮਹੀਨੇ ਤਨਖਾਹ ਨਹੀਂ ਮਿਲੀ, ਤੇ ਇੱਕ ਪੀਐਫ ਹੁੰਦਾ ਜਿਹੜਾ ਲਗਭਗ ਇੱਕ ਵਿਅਕਤੀ ਨੂੰ 2000 ਰੁਪਏ ਮਿਲਣਾ ਹੁੰਦਾ, ਲਗਭਗ ਸਾਲ ਤੋਂ ਉਹ ਖੜਾ। ਪੂਰੀ ਗੱਲਬਾਤ ਕਰਦੇ ਆ ਕਿ ਕੀ ਕਾਰਨ ਹੈ ਤੇ ਹੁਣ ਇਹਨਾਂ ਨੇ ਹੜਤਾਲ ਕੀਤੀ ਹੋਈ ਹੈ, ਜਿਹੜਾ ਕੰਮ ਹੈ ਉਹ ਸਾਰਾ ਰੋਕਿਆ ਹੋਇਆ, ਸਾਰੀਆਂ ਗੱਲਾਂ ਪਤਾ ਕਰਦੇ ਆ। ਬਾਈ, ਸਭ ਤੋਂ ਪਹਿਲਾਂ ਤਾਂ ਜਿਹੜਾ ਸਟ੍ਰਾਈਕ ਕੀਤੀ ਹੋਈ ਹੈ ਤੁਸੀਂ, ਕਿੰਨੇ ਦਿਨ ਹੋ ਗਏ ਤੇ ਕੀ ਕੀ ਇਹਦੇ ਵਿੱਚ ਕੰਮ ਬੰਦ ਕੀਤੇ, ਕੀ ਕੀ ਚੱਲਣਗੇ?
ਬਾਈ ਜੀ, ਅੱਜ ਪਹਿਲਾ ਦਿਨ ਸਟ੍ਰਾਈਕ ਦਾ।
ਜੀ।
ਅਸੀਂ ਇੱਕ ਲੈਟਰ ਕੱਢੀ ਸੀ ਆਪਦੇ ਡਿਪਾਰਟਮੈਂਟ ਨੂੰ ਤੇ 29 ਤਰੀਕ ਤੱਕ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਸਾਡੀਆਂ ਤਨਖਾਹਾਂ ਲੱਗਦੀਆਂ ਕਰ ਦੇਣ ਜੀ।
ਜੀ,
ਅਸੀਂ 1.5 ਤੋਂ 2 ਮਹੀਨੇ ਦੀ ਪਿਛਲੀ ਤਨਖਾਹ ਲੈਣ ਵਾਲੀ ਹੈ ਮਹਿਕਮੇ ਤੋਂ।
ਠੀਕ ਹੈ।
ਤੁਹਾਨੂੰ ਸਟਾਰਟਿੰਗ ਦੱਸ ਦਿੰਦਾ, ਜਿਹੜਾ ਵਾਟਰ ਵਰਕ ਸੀਵਰੇਜ ਬੋਰਡ ਹੈ ਜੀ, ਪਹਿਲਾਂ ਸ਼ਪੂਰਜੀ ਐਂਡ ਕੰਪਨੀ ਥੱਲੇ ਕੰਮ ਕਰਦਾ ਸੀਗਾ ਜੀ। ਸ਼ਪੂਰਜੀ ਕੰਪਨੀ ਜਿਹੜੀ ਸੀਗੀ ਉਹ ਬਲੈਕ ਲਿਸਟ ਕਰਤੀ ਸਰਕਾਰ ਨੇ, ਜਿਹੜਾ ਫਿਰ ਇੱਕ ਠੇਕੇਦਾਰੀ ਸਿਸਟਮ 'ਚ ਇਹ ਚਲਾ ਗਿਆ।
ਜੀ।
ਜਿਹੜਾ ਸਾਥੋਂ ਕੰਮ ਲੈ ਰਿਹਾ ਜੇਈ ਐਸਡੀਓਸ ਹੈਗੇ ਸਾਡੇ, ਉਹ ਸਰਕਾਰੀ ਹੈਗੇ ਜੀ। ਤਨਖਾਹ ਸਾਨੂੰ ਇੱਕ ਠੇਕੇਦਾਰ ਦੇ ਰਿਹਾ। ਠੇਕੇਦਾਰ ਨੇ ਕਦੇ ਵੀ ਸਾਨੂੰ ਟਾਈਮ ਸਿਰ ਤਨਖਾਹ ਨਹੀਂ ਦਿੱਤੀ।
ਠੀਕ ਹੈ।
ਚਲੋ ਇਦੋਂ ਪਹਿਲਾਂ ਵੀ ਚਲੋ 10 15 ਦਿਨ ਲੇਟ ਹੋ ਗਈ, 20 ਦਿਨ ਲੇਟ ਹੋ ਗਈ, ਐਤਕੀ ਤਾਂ 2 ਮਹੀਨੇ ਹੀ ਲੰਘ ਚੁੱਕੇ ਉੱਤੋਂ ਦੀ।
2 ਮਹੀਨੇ ਤੋਂ ਤੁਹਾਨੂੰ ਤਨਖਾਹ ਨਹੀਂ ਮਿਲੀ ਹਾਲੇ ਤੱਕ,
ਹਾਂਜੀ, 2 ਮਹੀਨੇ ਲੰਘ ਚੁੱਕੇ ਆ ਪਿਛਲੇ, ਲੰਘ ਚੁੱਕੇ ਆ।
ਲੰਘ ਚੁੱਕੇ ਹੈ। ਠੀਕ ਹੈ।
ਜਿਹਦੇ ਵਿੱਚ ਅਸੀਂ ਪਲੱਸ ਬਹੁਤ ਵਾਰ ਅਸੀਂ ਉਹਨੂੰ ਕਾਲ ਕਰਕੇ ਵੀ ਕਹਿ ਚੁੱਕੇ ਹਾਂ ਵੀ ਜਿਹੜਾ ਸਾਡਾ ਪੀਐਫ ਹੈ ਘੱਟੋ ਘੱਟ ਵੀ ਉਹ ਤੋਂ ਅਸੀਂ 1.5 ਸਾਲ ਦਾ ਲੈਣਾ ਬਾਈ ਜੀ, 1.5 ਸਾਲ ਰੁਪਈਏ, 1.5 ਸਾਲ ਦਾ ਪੀਐਫ ਲੈਣਾ।
ਠੀਕ ਹੈ।
ਤੁਸੀਂ ਅੰਦਾਜ਼ ਜੀ ਮੈਨੂੰ ਇਹ ਦੱਸੋ ਵੀ ਕਿਸੇ ਨੇ ਕੋਈ ਬੱਚੇ ਦੀ ਐਡਮਿਸ਼ਨ ਕਰਾਉਣੀ ਹੈ, ਕਿਸੇ ਨੇ ਕੋਈ ਆਪਦਾ ਕੋਰਸ ਕਰਾਉਣਾ ਬੱਚੇ ਨੂੰ, ਸਾਡੀ ਉਹ ਤਾਂ ਹੈ ਨਹੀਂ ਜੀ, ਆਪਣੀ ਪੈਨਸ਼ਨ ਤਾਂ ਕੋਈ ਹੈ ਨਹੀਂ ਵੀ ਰਿਟਾਇਰਮੈਂਟ ਤੋਂ ਬਾਅਦ ਸਾਡੇ ਕੋਲ ਤਾਂ ਇੱਕ ਪੀਐਫ ਸਾਰਾ ਹੈ।
ਹੂੰ ਹੂੰ ਜੀ। ਹੂੰ
ਅਸੀਂ ਕੋਈ ਮੁਲਾਜ਼ਮ ਮੇਰਾ 10,000 'ਤੇ ਕੰਮ ਕਰਦਾ, ਕੋਈ 11 'ਤੇ ਕਰਦਾ।
ਠੀਕ ਹੈ।
300 ਕੁਛ ਰੁਪਈਏ ਇੱਕ ਦਿਨ ਦੀ ਸਾਡੀ ਤਨਖਾਹ ਜੀ, ਜਿਹਦੇ ਵਿੱਚ ਅਸੀਂ ਬੱਸ ਕਿਰਾਇਆ ਲਾ ਕੇ ਆਉਂਦੇ ਹਾਂ।
ਹੂੰ
ਅਤੇ ਸਾਨੂੰ ਜਿਹੜਾ ਸਾਡਾ ਡਿਪਾਰਟਮੈਂਟ ਆ ਉਹ ਟਾਈਮ ਸਿਰ ਤਨਖਾਹ ਹੀ ਨਹੀਂ ਦੇ ਰਿਹਾ।
ਹੂੰ ਜਿਵੇਂ 2 ਮਹੀਨੇ ਤਨਖਾਹ ਮਿਲੀ ਨਹੀਂ, ਤਨਖਾਹ ਹੈ ਵੀ ਨਾਰਮਲ 10-11 ਹਜ਼ਾਰ ਰੁਪਏ, ਫਿਰ ਪਰਿਵਾਰ ਦਾ ਗੁਜ਼ਾਰਾ ਕਿਵੇਂ ਕਰ ਰਹੇ ਹੋ ਆ 2 ਮਹੀਨੇ ਦੇ ਵਿੱਚ?
ਪਰਿਵਾਰ ਦਾ ਬਾਈ ਜੀ ਗੁਜ਼ਾਰਾ ਇਹ ਆ ਵੀ ਆਧਾਰ ਮਿਲੀ ਜਾਂਦਾ ਥੋੜ੍ਹਾ ਬਹੁਤਾ, ਵੀ ਆਟਾ ਲੈ ਲਿਆ ਕਿਸੇ ਤੋਂ, ਕੁਛ ਲੈ ਲਿਆ ਜੀ।
ਹੂੰ ਹੂੰ
ਪਰ ਉਹ ਵੀ ਕਹਿੰਦੇ ਯਾਰ ਬਾਈ ਇੰਨਾ ਟਾਈਮ ਤਾਂ ਤਨਖਾਹ ਕਿਸੇ ਡਿਪਾਰਟਮੈਂਟ ਦੀ ਰੋਕ ਹੀ ਨਹੀਂ ਸਕਦੇ।
ਹਾਂ,
ਉਹਨਾਂ ਨੇ ਵੀ ਹੱਥ ਖੜ੍ਹੇ ਕਰਤੇ, ਜਿਹੜੇ ਕਾਰਨ ਸਾਨੂੰ ਮਜਬੂਰ ਹੋ ਕੇ ਧਰਨਾ ਲਾਉਣਾ ਪਿਆ।
ਕਿਉਂਕਿ ਲੋਕਾਂ ਨੂੰ ਤਾਂ ਇਹੀ ਲੱਗਦਾ ਕਿ ਤੁਹਾਡਾ ਮਹਿਕਮਾ ਸਰਕਾਰੀ ਆ, ਤੁਸੀਂ ਵੀ ਸਰਕਾਰੀ ਹੋਵੋਗੇ, ਵਾਹਵਾ ਤਨਖਾਹ ਹੋਊਗੀ ਤੁਹਾਡੀ। ਲੋਕਾਂ ਨੂੰ ਤਾਂ ਇਹੀ ਲੱਗਦਾ ਕਿ ਸਰਕਾਰੀ ਮੁਲਾਜ਼ਮ ਆ।
ਤੁਹਾਡੀ ਗੱਲ ਰਾਈਟ ਹੈ ਜੀ, ਕਿਉਂਕਿ ਜਿਹੜੇ ਸਾਡੇ ਕੋਲੇ ਬਿੱਲ ਹੁੰਦੇ ਆ ਉੱਤੇ ਲੋਗੋ ਵੀ ਸਰਕਾਰੀ ਪੰਜਾਬ ਵਾਟਰ ਸਰ ਸੀਵਰੇਜ ਬੋਰਡ ਲੱਗਿਆ ਹੁੰਦਾ, ਪਰ ਅਸੀਂ ਕੰਮ ਜਿਹੜਾ ਕਰ ਰਹੇ ਹਾਂ ਅਸੀਂ ਆਊਟਸੋਰਸ ਕਰ ਰਹੇ ਹਾਂ।
ਹੂੰ ਹਾਂ ਹੂੰ
ਅਸੀਂ ਆਊਟਸੋਰਸ ਕਿਉਂ ਕਰਨ ਲੱਗੇ ਹਾਂ ਜੀ? ਅਸੀਂ ਉਮੀਦ ਆ ਸਾਨੂੰ ਸਰਕਾਰ 'ਤੇ ਵੀ ਹੋ ਸਕਦਾ ਸਾਨੂੰ ਇਹ ਰੈਗੂਲਰ ਕਰ ਦੇ।
ਜੀ।
ਜੇ ਅਸੀਂ ਹਟਦੇ ਹਾਂ ਨਾ ਤਾਂ ਸਾਨੂੰ ਹਟਣ 'ਚ ਫਾਇਦਾ ਜੀ, ਪਰ ਮਜਬੂਰ ਇਹ ਆ ਜੀ, ਸਾਡੇ ਨਾਲੋਂ ਮਨਰੇਗਾ ਵਾਲੇ ਸਾਡੇ ਭਰਾ ਚੰਗੇ ਆ, ਜਿਹਨਾਂ ਨੂੰ ਟਾਈਮ ਸਿਰ ਮਨਰੇਗਾ ਦੀ ਤਨਖਾਹ ਤਾਂ ਪੈ ਜਾਂਦੀ ਨੇ ਜੀ ਟਾਈਮ ਸਿਰ।
ਹੂੰ
ਤੁਸੀਂ ਇਹ ਦੱਸੋ, 2 ਮਹੀਨੇ ਹੋ ਗਏ ਲਗਾਤਾਰ ਤਨਖਾਹ ਹੀ ਨਹੀਂ ਮਿਲਦੀ ਕਿਸੇ ਨੂੰ। ਕਿਸੇ ਦਾ ਕੋਈ ਬੱਚਾ ਬਿਮਾਰ ਆ, ਕਿਸੇ ਨੂੰ ਫਾਸਟ ਏਡ ਦੇਣੀ ਹੈ ਜੀ, ਜੇਬ 'ਚ ਕਿਸੇ ਦਾ ਕੋਈ ਪੈਸਾ ਹੀ ਨਹੀਂ, ਕੋਈ ਰਿਸਪੌਂਸ ਹੀ ਨਹੀਂ ਆਉਂਦਾ ਵੀ ਅੱਜ ਦਿੰਦੇ ਸਵੇਰ ਦਿੰਦੇ ਜੀ। ਤਾਂ ਮਜਬੂਰ ਹੋ ਕੇ ਸਾਨੂੰ ਕਰਨਾ।
ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ ਨੂੰ?
ਬਾਈ ਜੀ, ਮੇਰੀ 13/7/17 ਦੀ ਜੁਆਇਨਿੰਗ ਹੈ ਜੈਤੋ ਦੇ ਵਿੱਚ।
2017 ਦੀ?
ਹਾਂਜੀ, 8 ਸਾਲ ਹੋ ਗਏ, ਕਿਸੇ ਨੂੰ 10 ਸਾਲ ਵੀ ਹੋ ਗਏ।
9 ਸਾਲ, 8 ਸਾਲ ਹੋ ਗਏ ਲਗਭਗ।
ਮੈਥੋਂ ਸੀਨੀ ਮੈਥੋਂ ਵੱਡੇ ਬੈਠੇ ਹੋਣ।
ਉਦੋਂ ਤੋਂ ਆਹ ਠੇਕੇਦਾਰੀ ਸਿਸਟਮ ਦੇ ਵਿੱਚ ਹੀ?
ਨਹੀਂ, ਪਹਿਲਾਂ ਸੀ ਸਪੂਰਜੀ ਐਂਡ ਕੰਪਨੀ ਦੇ ਵਿੱਚ, ਉਦੋਂ ਵੀ ਠੇਕੇਦਾਰੀ ਸਿਸਟਮ ਸੀਗਾ।
ਮਤਲਬ ਸਰਕਾਰੀ ਨਹੀਂ ਹਾਲੇ ਤੱਕ ਹੋਇਆ, ਪ੍ਰਾਈਵੇਟ ਜਿਹੜੇ ਕੰਪਨੀਆਂ ਨੇ ਉਹ ਠੇਕੇ ਤੇ ਕੰਪਨੀ ਸੰਭਾਲ, ਕੰਮ ਸਰਕਾਰ ਦਾ ਕਰਦੇ ਹੋ?
ਸਰਕਾਰੀ ਨਹੀਂ ਹੋਈ ਜੀ, ਕੰਪਨੀਆਂ ਹੀ ਸਾਨੂੰ ਸੰਭਾਲ ਰਹੀਆਂ ਜੀ। ਹਾਂਜੀ, ਕੰਮ ਸਰਕਾਰ ਦਾ ਕਰ ਰਹੇ ਹਾਂ ਜੀ, ਪੰਜਾਬ ਵਾਟਰ ਸੀਵਰੇਜ ਬੋਰਡ ਦਾ ਕੰਮ ਕਰ ਰਹੇ ਹਾਂ ਅਸੀਂ।
ਹੂੰ ਹੂੰ
ਜ਼ਿੰਮੇਵਾਰੀਆਂ ਸਾਡੇ ਤੇ ਹਰੇਕ ਤੇ ਬਹੁਤ ਜ਼ਿਆਦਾ ਹਰੇਕ ਤੇ ਪਾਈਆਂ ਹੋਈਆਂ।
ਤੁਹਾਡੀ ਕੀ ਡਿਊਟੀ ਹੈ ਤੁਹਾਡੀ ਪਰਸਨਲੀ?
ਮੇਰਾ ਜੀ ਮੈਂ ਡਿਊਟੀ ਕਰਦਾ ਬਿੱਲ ਡਿਸਟ੍ਰੀਬਿਊਟਰ,
ਜੀ।
ਬਿੱਲ ਡਿਸਟ੍ਰੀਬਿਊਟਰ ਦੀ ਡਿਊਟੀ ਹੈ ਜੀ। ਮੇਰਾ ਕੰਮ ਹੈ ਜੀ, ਜਿਵੇਂ ਕੈਸ਼ ਹੋ ਗਈ ਦਫ਼ਤਰ ਦੀ ਸਾਰੀ, ਮਤਲਬ ਬੈਂਕ ਨੂੰ ਦੇਣੀ, ਮਹੀਨੇ ਦਾ ਸਟੇਟਮੈਂਟ ਕਢਾ ਕੇ ਦੇਣਾ।
ਹੂੰ ਹੂੰ ਹੂੰ
ਮੈਨੇਜਮੈਂਟ ਜਿਹੜਾ ਸਰਕਾਰੀ ਵਾਲਾ ਹੀ ਕਰ ਰਹੇ ਹਾਂ ਅਸੀਂ, ਜ਼ਿੰਮੇਵਾਰੀਆਂ ਸਰਕਾਰੀ, ਪਰ ਸਰਕਾਰ ਸਾਨੂੰ ਤਨਖਾਹ ਦੇਣ ਤੋਂ ਪਿਛਾਂਹ ਹਟਦੀ ਹੈ।
ਹੂੰ ਹੂੰ ਜਿਹੜਾ ਆਉਣ ਜਾਣ ਦਾ ਖਰਚਾ ਇਹ ਸਰਕਾਰ ਦਿੰਦੀ ਹੈ ਕਿ ਪੱਲਿਓਂ ਲਾਉਣੇ ਹੋਏ?
ਨਹੀਂ ਬਾਈ ਜੀ, ਜੇਬ ਚੋਂ ਖਰਚਾ ਹੁੰਦਾ ਜੀ, 10,000 ਦੇ ਵਿੱਚੋਂ ਹੀ ਲਾਉਂਦਾ।
ਉਹ 10,000 ਦੇ ਵਿੱਚੋਂ ਹੀ ਲਾਉਣਾ ਵੀ। ਹੂੰ
ਕਿਉਂ ਲਾ ਰਹੇ ਆ? ਸਾਨੂੰ ਐ ਵੀ ਸਾਨੂੰ ਜਾਂਦੀ ਸਰਕਾਰ ਖਬਰ ਸਾਨੂੰ ਪੱਕੀ ਕਰਦੇ, ਸਿਰਫ ਕਾਰਨ ਇਹੀ ਹੈ।
ਉਮੀਦ ਹੈ ਕੋਈ ਹੁਣ ਤੱਕ ਕੋਈ ਤੁਰਿਆ ਉਧਰਲੇ ਪਾਸੇ ਪੱਕੇ ਕਰਨ ਵੱਲ ਨੂੰ ਰਸਤਾ?
ਨਹੀਂ, ਕੋਈ ਨਹੀਂ ਜੀ, ਮਤਲਬ ਕੋਈ ਵੀ ਇਹੋ ਜਿਹਾ ਕੋਈ ਹਜੇ ਤੱਕ ਸਰਕਾਰ ਨੇ ਕਦਮ ਨਹੀਂ ਚੱਕਿਆ ਵੀ ਜਿਹਦੇ ਵਿੱਚ ਜਿਹੜੇ ਆਊਟਸੋਰਸ ਪੱਕੇ ਕੀਤੇ ਜਾਣ।
ਹੂੰ
ਪੱਕੇ ਕਰਨ ਦਾ ਬਾਈ ਜੀ ਗੱਲ ਹੋਰ ਦੂਰ ਹੈ, ਸਾਨੂੰ ਸਰਕਾਰ ਚਾਹਵੇ, ਸਰਕਾਰ ਇੱਕ ਕੀ ਹੈ, ਇੱਕ ਮੇਨ ਹੈੱਡ ਹੈ।
ਜੀ।
ਸਰਕਾਰ ਚਾਹਵੇ ਠੇਕੇਦਾਰ ਦੀ ਕੀ ਮਜਾਲ ਆ ਟਾਈਮ ਸਿਰ ਤਨਖਾਹ ਨਾ ਪਾਵੇ ਜੀ, ਇੱਕ ਕਾਲ ਕਰਨ ਦੀ ਦੇਰੀ ਹੈ।
ਹੂੰ ਬਿਲਕੁਲ। ਬਾਈ ਜੀ, ਤੁਸੀਂ ਕੀ ਕੰਮ ਕਰਦੇ ਹੋ ਜੀ?
ਸੀਵਰ ਹੈ ਜੀ।
ਸੀਵਰੇਜ।
ਹਾਂਜੀ ਜੀ।
ਕੀ ਕੰਮ ਹੁੰਦਾ ਤੁਹਾਡਾ ਸੀਵਰੇਜ ਦਾ?
ਸੀਵਰ ਖੋਲ੍ਹਣਾ ਸ਼ਹਿਰ ਦਾ ਜੀ, ਮੰਡੀ ਦਾ ਜੀ, ਸੇਵਾ ਕਰਨੀ ਹੈ।
ਸਫਾਈ ਵਗੈਰਾ ਕਰਨੀ ਉਹਦੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੁਹਾਡੀ ਕਿੰਨੀ ਤਨਖਾਹ?
ਤਨਖਾਹ ਨਹੀਂ 10,000 ਰੁਪਏ ਜੀ।
ਅੱਛਾ, 10,000 ਰੁਪਏ ਵਿੱਚ ਤੁਸੀਂ ਉਹ ਕੰਮ ਕਰਦੇ ਹੋ।
ਹਾਂਜੀ ਹਾਂਜੀ।
ਦਿਲ ਕਰਦਾ ਕੰਮ ਕਰਨ ਨੂੰ ਜਦੋਂ ਦਿਮਾਗ 'ਚ ਆਉਂਦਾ ਕਿ ਤਨਖਾਹ ਤਾਂ ਇੰਨੀ ਕੁ?
ਮਜਬੂਰੀ ਕੀ ਕਰੀਏ ਦੱਸੋ ਜੀ ਹੁਣ।
ਹੂੰ
ਸਾਨੂੰ ਇੰਨੇ ਸਾਲ ਹੋ ਗਏ, ਸਾਨੂੰ 15-16 ਸਾਲ ਹੋ ਗਏ ਲੱਗੇ ਨੂੰ ਸਾਨੂੰ ਤਾਂ ਜੀ।
ਹੂੰ
16 ਸਾਲ ਲੱਗੇ ਹੋ ਗਏ ਸਾਨੂੰ, ਨਾ ਕੋਈ ਪੱਕਾ ਕਰੇ।
ਹੂੰ
ਪੱਕਾ ਤਾਂ ਕਾਹਦੇ ਕਰੇ, ਤਨਖਾਹ ਨਹੀਂ ਦਿੰਦੀ ਸਾਨੂੰ ਤਾਂ ਮਿਲਦੀ।
ਤਨਖਾਹ ਵੀ ਨਹੀਂ ਮਿਲਦੀ।
ਪੱਕਾ ਤਾਂ ਕਾਹਦੇ ਕਰਨਾ ਇਹਨਾਂ ਨੇ
ਹੂੰ ਦਿਲ ਕਰਦਾ ਗੰਦ ਵਿੱਚ ਹੱਥ ਮਾਰਨ ਨੂੰ 10,000 ਰੁਪਏ ਪਿੱਛੇ ਵੀ?
ਪਰ ਕੀ ਕਰੀਏ ਦੱਸੋ ਜੀ।
ਲੋਕਾਂ ਦੇ ਮਨ 'ਚ ਤਾਂ ਇਹੀ ਹੈ ਕਿ 40-40 ਹਜ਼ਾਰ ਰੁਪਏ ਤਨਖਾਹ ਹੋਊਗੀ ਤਾਂ ਹੀ ਇਹ ਕੰਮ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਹਾਂ।
ਪੁਰਾਣੇ ਬੰਦੇ ਜੀ, ਸਾਨੂੰ 16-17 ਸਾਲ ਕੰਮ ਕਰਦੇ ਸਾਨੂੰ ਸੀਰਮੈਨਾਂ 'ਚ।
ਹੂੰ
ਕਈ ਬੰਦੇ ਹੈਗੇ ਸਾਡੇ ਜੀ, ਇੰਨੇ ਸਾਲ ਲੱਗੇ ਨੂੰ ਹੋਏ।
17-17 ਸਾਲ ਹੋ ਗਏ ਆ।
ਹਾਂਜੀ ਹਾਂਜੀ।
ਠੀਕ ਹੈ, ਉਹਦੇ ਵਿੱਚ ਤਾਂ ਖਤਰਾ ਵੀ ਬਹੁਤ ਹੁੰਦਾ ਤੁਹਾਡੇ ਕੰਮ ਦੇ ਵਿੱਚ।
ਖਤਰਾ ਕੀ ਕਰੀਏ ਜੀ, ਕੰਮ ਦਾ ਕੰਮ ਹੀ ਹੈ ਜੀ, ਕੰਮ ਤਾਂ ਕਰਨਾ ਪਊਗਾ ਜੀ, ਬੱਚੇ ਪਾਲਾਂਗੇ ਜੀ।
ਹੂੰ
ਹਾਂਜੀ।
ਬਿਲਕੁਲ। ਕਿੰਨੀ ਤੁਹਾਡੀ ਇੰਨੀ ਕੀ ਤਨਖਾਹ ਹੀ ਹੈ ਤੁਹਾਡੀ?
ਹਾਂ, ਤਨਖਾਹ ਨਹੀਂ ਜੀ।
ਤੁਹਾਡੀ ਕਿੰਨਾ ਸਮਾਂ ਹੋ ਗਿਆ ਨਹੀਂ ਆਈ ਇਹਨੂੰ ਤਨਖਾਹ ਨੂੰ?
ਉਹ ਨੇ ਸਾਰੇ ਇੱਕੋ ਬਰਾਬਰ ਜੀ।
ਤੇ ਸਾਰਿਆਂ ਦਾ ਬਰਾਬਰ ਹੀ ਹੈ ਵੀ 2-2 ਮਹੀਨੇ ਹੋ ਗਏ, ਡੇਢ ਦੋ ਦੋ ਮਹੀਨੇ
ਹਾਂਜੀ ਹਾਂਜੀ। ਨਾ ਸਾਡੇ ਪੀਸ ਪਾਏ ਇਹਨਾਂ ਨੇ।
ਨਾ ਉਹ ਆਇਆ।
ਹਾਂਜੀ।
ਬਾਈ ਜੀ, ਤੁਹਾਡਾ ਕੀ ਕੰਮ ਹੈ ਜੀ?
ਭਾਈ ਸੀਵਰਮੈਨ ਹੈ ਜੀ।
ਸੀਵਰਮੈਨ। ਤੁਸੀਂ ਵੀ ਸਫਾਈ ਕਰਦੇ ਹੋ ਸੀਵਰੇਜ ਦੀ?
ਹਾਂਜੀ ਹਾਂਜੀ ਹਾਂਜੀ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਪਹਿਲਾਂ ਜਦੋਂ ਉਹ ਕੰਮ, ਕਿੰਨਾ ਕੁ ਮੁਸ਼ਕਲ ਆ ਤੁਹਾਡਾ?
ਸਾਰਾ ਮੁਸ਼ਕਿਲ ਹੀ ਹੈ ਜੀ।
ਹੂੰ
ਜਦੋਂ ਅਸੀਂ ਸੀਵਰ ਖੋਲ੍ਹਦੇ ਹਾਂ, ਕਈ ਵਾਰ ਨਹੀਂ ਵੀ ਖੁੱਲ੍ਹਦਾ, ਵਿੱਚ ਵੀ ਵੜਨਾ ਪੈ ਜਾਂਦਾ।
ਹੂੰ ਹੂੰ
ਗੈਸ ਹੁੰਦੀ ਕਈ ਵਾਰੀ ਤਾਂ ਸੀਵਰ 'ਚ ਇੰਨੀ ਕਿ ਖੜ੍ਹਨਾ ਵੀ ਔਖਾ ਹੁੰਦਾ। ਅਸੀਂ ਕਰਦੇ ਵਿੱਚ ਵੜ ਕੇ ਅਤੇ ਸਾਨੂੰ ਪਤਾ ਆਮ ਬੰਦਾ ਮੂੰਹ 'ਤੇ ਡਾਠਾ ਲਾ ਕੇ ਚੱਲਦਾ ਜੀ, ਖੋਲ ਨਹੀਂ ਖੜਦਾ ਸਾਡੇ ਕੋਲ।
ਜੀ।
ਬਹੁਤ ਔਖਾ ਕੰਮ ਹੈ ਜੀ ਸੀਵਰ ਦਾ। ਅਸੀਂ ਤਾਂ ਤਨਖਾਹਾਂ ਕਰਕੇ ਬੈਠੇ ਜੀ।
ਤਨਖਾਹ ਤੁਹਾਡੀ ਵੀ 10,000 ਹੀ ਹੈ?
10,000 ਜੀ।
10,000 ਤਨਖਾਹ।
ਹਾਂਜੀ ਹਾਂਜੀ।
ਠੀਕ ਹੈ। 10,000 ਰੁਪਏ ਦੇ ਵਿੱਚ ਮਤਲਬ ਉਹ ਗੰਦੇ ਪਾਣੀ ਵਿੱਚ ਵੜਦੇ ਹੋ ਥੱਲੇ, ਮੌਤ ਦੇ ਨਾਲ ਖੇਡਦੇ ਹੋ ਇੱਕ ਹਿਸਾਬ ਦਾ।
ਹਾਂਜੀ ਹਾਂਜੀ, ਉਹਦੇ ਨਾਲ ਹੀ ਖੇਡਣ ਵਾਲਾ ਹਿਸਾਬ ਕਿਤਾਬ ਜੀ।
ਲੋਕਾਂ ਦੇ ਵਿੱਚ ਅਕਸਰ ਜਦੋਂ ਗੱਲ ਚੱਲਦੀ ਹੈ ਵੀ ਬੰਦਾ ਸੀਵਰੇਜ ਸਾਫ਼ ਕਰਦਾ ਐ ਹੁੰਦਾ ਯਾਰ 40-50 ਤਨਖਾਹ ਹੋਊ, ਕਿੱਡੀ ਗੱਲ ਆ ਜੇ ਕਰਦਾ ਆ। ਲੋਕਾਂ ਦੇ ਮਨ 'ਚ ਤਾਂ ਇਹੀ ਚੱਲਦੀ ਹੈ ਗੱਲ।
ਹਾਂ, ਇਹ ਚੱਲਦੀਆਂ ਜੀ, ਕਿਉਂ ਸਰਕਾਰੀ ਕੰਮ ਹੁੰਦਾ, ਜਿੰਨੇ ਵੀ ਸਰਕਾਰੀ ਸੀਵਰ ਖੋਲ੍ਹਦੇ ਆ, ਸਰਕਾਰੀ ਸੀਵਰ ਦੇ ਵਿੱਚ ਵੜਦੇ ਆ, ਉਹਨਾਂ ਨੂੰ ਇਹੀ ਮਹਿਸੂਸ ਹੁੰਦਾ ਕਿ ਆਹ ਸਰਕਾਰੀ ਹੋਊਗਾ, 40-40 50-50 ਹਜ਼ਾਰ ਰੁਪਏ ਤਨਖਾਹ ਹੋਊਗੀ, ਪਰ ਸਾਡੀ ਤਨਖਾਹ 10,000 ਹੈ ਜੀ।
10,000 ਤਨਖਾਹ ਉਹ ਵੀ ਮਿਲਦੀ ਨਹੀਂ ਟਾਈਮ,
ਉਹ ਵੀ ਟਾਈਮ ਨਾਲ ਨਹੀਂ ਮਿਲਦੀ, ਤੀਜਾ ਮਹੀਨਾ ਚੱਲ ਪਿਆ ਜੀ।
ਤੇ ਪਰਿਵਾਰ ਦਾ ਕਿਵੇਂ ਗੁਜ਼ਾਰਾ ਚੱਲਦਾ ਇਹ ਮਹੀਨਿਆਂ ਦੇ ਵਿੱਚ?
ਮਹੀਨੇ ਦੇ ਵਿੱਚ ਆਹੀ ਤੁਹਾਨੂੰ ਦੱਸ ਵੀ ਪਹਿਲਾਂ ਵੀ ਤੁਹਾਨੂੰ ਪਤਾ ਹੋਊ ਸ਼ਾਇਦ, ਅਤੇ ਐਂ ਹੀ ਹੈ, ਉਧਾਰ ਸੁਧਾਰ ਹੋ ਗਿਆ, ਜਿਵੇਂ ਉਧਾਰ ਲੈ ਲਿਆ ਉਸ ਤੋਂ ਉਧਾਰ ਲੈ ਲਿਆ, ਕਦੇ ਆਟਾ ਲੈ ਲਿਆ, ਕਦੇ ਦੁੱਧ ਉਧਾਰ ਲੈ ਲਿਆ, ਐਂ ਚੱਲਦਾ ਜੀ ਗੁਜ਼ਾਰਾ। ਉਹ ਵੀ ਹੁਣ ਜਦੋਂ ਇੰਨੇ ਇੰਨੇ ਚਿਰ ਤੱਕ ਪੈਸੇ ਨਾ ਦੇਵਾਂਗੇ, ਉਹ ਵੀ ਜਵਾਬ ਦੇ ਦਿੰਦੇ ਜੀ, ਬੰਦ ਕਰ ਦਿੰਦੇ ਜੀ।
ਉਧਾਰ ਵੀ ਬੰਦ ਕਰ ਦਿੰਦੇ,
ਉਹ ਐਂ ਕਹਿੰਦੇ ਕਿ ਇਹੋ ਜਿਹਾ ਕਿਹੜਾ ਮਹਿਕਮਾ ਤੁਹਾਡਾ ਕਿ ਵੀ ਤੁਹਾਨੂੰ ਹੀ ਤਨਖਾਹ ਨਹੀਂ ਮਿਲਦੀ, ਬਾਕੀਆਂ ਨੂੰ ਸਾਰਿਆਂ ਨੂੰ ਤਨਖਾਹ ਮਿਲਦੀ ਹੈ, ਤੁਹਾਨੂੰ ਨਹੀਂ ਮਿਲਦੀ ਪਈ। ਹੁਣ ਸਰਕਾਰੀ ਬੰਦੇ ਕਈ ਹੈ ਕਮੇਟੀ 'ਚ, ਉਹਨਾਂ ਨੂੰ ਮਿਲ ਜਾਂਦੀ 5 ਤੋਂ 10, 10 ਤੋਂ ਬਈ 1 ਤੋਂ 10 ਤੱਕ ਮਿਲ ਜਾਂਦੀ ਉਹਨਾਂ ਨੂੰ ਤਨਖਾਹ, ਸਾਨੂੰ ਫਿਰ ਵੀ ਨਹੀਂ ਮਿਲਦੀ।
ਜੀ ਜਿਹੜੇ ਤੁਹਾਡੇ ਮਹਿਕਮੇ 'ਚ ਪੱਕੇ ਹੈਗੇ ਕੋਈ ਬੰਦੇ ਕੁਛ?
ਹਾਂਜੀ ਹੈਗੇ।
ਹੈਗੇ, ਉਹਨਾਂ ਦੀ ਕਿੰਨੀ ਤਨਖਾਹ ਤੇ ਤੁਹਾਡੀ ਕੀ ਫਰਕ ਹੈ ਉਹਨਾਂ 'ਚ?
ਉਹ ਪੱਕੇ ਮੁਲਾਜ਼ਮ ਹੈ, ਉਹਨਾਂ ਦੀ ਤਨਖਾਹ ਹੈਗੀ 40-40 ਹਜ਼ਾਰ ਰੁਪਈਆ ਜੀ।
ਕੰਮ ਇੱਕੋ ਜਿਹਾ ਹੀ ਆ?
ਕੰਮ ਇੱਕੋ ਹੀ ਜੀ।
ਕੰਮ ਇੱਕੋ ਆ।
ਹਾਂਜੀ।
ਇੱਕ ਬੰਦਾ 40,000 ਲੈ ਰਿਹਾ, ਇੱਕ ਬੰਦਾ 10,000 ਚ ਕਰ ਰਿਹਾ ਉਹ।
ਹਾਂਜੀ ਹਾਂਜੀ, ਇਹ ਠੇਕੇਦਾਰ ਸਿਸਟਮ ਹੈ ਜੀ। ਠੇਕੇਦਾਰੀ 'ਚ ਇੰਨੇ ਹੀ ਦਿੰਦੇ ਆ। ਇਹ ਠੇਕੇਦਾਰ ਬਦਲ ਜਾਂਦੇ, ਕੰਮ ਤਾਂ ਸਰਕਾਰੀ ਹੈ, ਠੇਕੇਦਾਰ ਬਦਲ ਜਾਂਦੇ, ਆਈ ਸਾਲ ਬਦਲਦੇ ਜੀ ਠੇਕੇਦਾਰ, ਬਦਲੇ ਜਾਂਦੇ, ਆਈ ਸਾਲ ਬਦਲੇ ਜਾਂਦੇ ਆ, ਕੰਮ ਹੋਈ ਰਹਿੰਦਾ ਸਾਡੇ ਕੋਲ।
ਬਦਲ ਜਾਂਦੇ ਆ।
ਠੇਕੇਦਾਰ ਬਦਲ ਜਾਂਦਾ, ਕੰਮ ਹੋਈ ਰਹਿੰਦਾ ਸਾਡੇ ਕੋਲ, ਸਰਕਾਰੀ ਕੰਮ ਹੀ ਹੁੰਦਾ ਸਾਰਾ।
ਕੰਮ ਸਰਕਾਰ ਦਾ ਹੀ ਆ।
ਹਾਂ, ਸਰਕਾਰ ਦਾ ਕੰਮ ਹੈ ਸਾਰਾ।
ਫਿਰ ਤੁਹਾਨੂੰ ਕੀ ਪੱਕੇ ਵਗੈਰਾ ਕਿਉਂ ਨਹੀਂ ਕਰਦੀ ਸਰਕਾਰ? ਕਦੇ ਗੱਲਬਾਤ ਚੱਲੀ ਹੈ ਉੱਪਰ ਕਿਸੇ ਮਹਿਕਮੇ ਦੇ ਵਿੱਚ ਜਾਂ ਕਿਸੇ?
ਜਦੋਂ ਵੀ ਚੱਲਦੀ ਹੈ ਕਹਿ ਦਿੰਦੇ ਕਿ ਹਾਂਜੀ ਤੁਹਾਡਾ ਨੰਬਰ ਵੀ ਆ ਜਾਊਗਾ, ਤੁਹਾਨੂੰ ਪੱਕੇ ਵੀ ਕਰ ਦਾਂਗੇ, ਤੁਸੀਂ ਲਗਾਤਾਰ ਚੱਲੀ ਜਾਓ, ਸਾਡੇ ਨਾਲ ਰਲ ਕੇ ਚੱਲੋ। ਅਸੀਂ ਤਾਂ ਚੱਲੀ ਜਾਂਦੇ ਹਾਂ,
ਇਸੇ ਆਸ ਦੇ ਵਿੱਚ ਕਰੀ ਜਾਂਦੇ ਹੋ ਕੰਮ?
ਆਸ ਦੇ ਵਿੱਚ ਕੰਮ ਕਰੀ ਜਾਂਦੇ ਹਾਂ ਕਿ ਸਾਨੂੰ ਹੁਣ 10-10 15-15 ਸਾਲ ਹੋ ਗਏ ਕੰਮ ਕਰਦੇ ਨੂੰ ਸੀਵਰ ਦਾ। ਅਸੀਂ ਐਂ ਹੈ ਕਿ ਕਦੇ ਨਾ ਕਦੇ ਸਰਕਾਰ ਕੋਈ ਆਹ ਸਰਕਾਰ ਸੁਣੂਗੀ, ਆਹ ਸਰਕਾਰ ਸੁਣ ਲਈ, ਅਗਲੀ ਸਰਕਾਰ ਸੁਣ ਲਈ, ਐਂ ਕਰਕੇ ਸਾਨੂੰ ਲਾਰੇ ਦੇ ਵਿੱਚ ਹੀ ਇੱਕ ਤਰ੍ਹਾਂ ਦੀ ਕਿ ਸਾਨੂੰ ਆਸ ਹੈਗੀ ਕਿ ਚਲੋ ਅੱਜ ਨਹੀਂ ਤਾਂ ਕੱਲ੍ਹ ਪੱਕੇ ਕਰ ਦੇਣਗੇ, ਐਸੇ ਕਰਕੇ ਲੱਗੇ ਪਏ ਜੀ।
ਬਿਲਕੁਲ। ਬਾਈ ਜੀ, ਤੁਹਾਡਾ ਕੀ ਕੰਮ ਹੈ ਜੀ?
ਮੇਰਾ ਬਸ ਆਹੀ ਕੰਮ ਹੈ ਜੀ, ਬਿੱਲ ਬੰਦਣਾ, ਦਫ਼ਤਰੀ ਕੰਮ ਹੈ ਜੀ।
ਬਿੱਲ ਵੰਡਣਾ ਦਾ ਦਫ਼ਤਰੀ ਕੰਮ।
ਹਾਂਜੀ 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 ਮੈਂ ਲੋਕਲ ਹੀ ਹਾਂ ਸਰ।
ਹਾਂ, ਕਿੱਥੋਂ ਆਉਣੇ, ਕਿੱਥੋਂ ਆ ਤੁਸੀਂ? ਲੋਕਲ ਹੀ ਹੋ।
ਹਾਂਜੀ ਹਾਂਜੀ।
ਤੇ ਖਰਚਾ ਕਿਵੇਂ ਚੱਲਦਾ ਪਰਿਵਾਰ ਦਾ ਬਿਨਾਂ ਤਨਖਾਹ ਤੋਂ?
ਖਰਚਾ ਤਾਂ ਬਹੁਤ ਮੁਸ਼ਕਿਲ ਹੈ, ਐ ਨਾ ਪੁੱਛੋ ਖਰਚਾ। ਜਿਵੇਂ ਹੁਣ ਬੱਦੇ ਵੀ ਨੇ ਪਹਿਲਾਂ ਗੱਲ ਕੀਤੀ ਜੀ, ਸਰਕਾਰੀ ਮੁਲਾਜ਼ਮ 50-60 ਹਜ਼ਾਰ ਤਨਖਾਹ, ਸਾਡੀ 10,000 ਚ, ਉਹ ਵੀ 10 ਸਾਨੂੰ ਨਹੀਂ ਮਿਲ ਰਹੇ।
ਉਹ ਵੀ ਨਹੀਂ ਮਿਲਦੀ।
ਹਾਂਜੀ।
ਇਹਦਾ PF ਵੀ ਹੁੰਦਾ ਇੱਕ ਤੁਹਾਡਾ?
ਹਾਂਜੀ, 2-1000 PF ਹੁੰਦਾ ਸਾਡਾ ਜੀ।
ਮਹੀਨੇ ਦਾ ਹੁੰਦਾ 2000 ਉਹ?
ਹਾਂਜੀ, 1000 ਉਹ ਦਿੰਦੇ ਆ ਜੀ ਸਰਕਾਰ, 1000 ਆਪਣਾ ਹੁੰਦਾ ਹੈ, ਠੇਕੇਦਾਰ ਦਿੰਦਾ। 2000 ਹੋ ਗਏ।
2024 ਸਾਡੇ ਮੰਨ ਲਓ 19 19 20 20 ਮਹੀਨਿਆਂ ਦੇ ਸਾਡੇ ਸਾਰੇ ਮੁਲਾਜ਼ਮਾਂ ਦੇ ਹਜੇ ਪੀਐਫ ਖੜਾ ਹੈ।
20 ਮਹੀਨੇ ਦੇ ਖੜੇ ਆ।
ਹਾਂਜੀ, ਉਹ ਵੀ ਐ ਵੀ ਜੇ ਕਿਸੇ ਨੂੰ ਬੱਚੇ ਨੇ ਟਿਊਸ਼ਨ ਲਵਾਉਣਾ ਹੈ, ਕਿਸੇ ਦੇ ਪੈਸੇ ਦੇਣੇ ਆ, ਕਿਸੇ ਨੂੰ ਕੋਈ ਕੋਰਸ ਕਰਾਉਣਾ ਹੈ, ਉਹ ਵੀ ਬੱਚੇ ਉਸ ਆਧਾਰ 'ਤੇ ਬੈਠੇ ਹੈਗੇ ਆ। ਉਹ ਤਾਂ ਕਰਕੇ ਪੈਸੇ ਮਿਲ ਨਹੀਂ ਰਹੇ। ਹੁਣ ਸਾਡੇ ਮਜਬੂਰ ਹੋ ਕੇ ਸਾਡੇ ਪ੍ਰਧਾਨ ਜੀ ਨੇ ਪਹਿਲਾਂ 28 ਨੂੰ ਲੰਚ ਮੈਂ ਦੇਤਾ, ਫਿਰ ਸੋਮਵਾਰ ਨੂੰ ਦੇਤਾ ਜੀ, ਫਿਰ ਉਸ ਤੋਂ ਬਾਅਦ ਮਜਬੂਰਨ ਸਾਨੂੰ ਧਰਨੇ 'ਤੇ ਬਹਿਣਾ ਪਿਆ ਸਰ।
ਧਰਨੇ ਤੇ ਬਹਿਣਾ।
ਹਾਂਜੀ, ਸਾਡੇ ਕੋਲ ਹੋਰ ਚਾਰਾ ਹੈ ਨਹੀਂ। ਹੁਣ ਮੰਨ ਲਓ ਦੁਕਾਨਦਾਰ ਵੀ ਦੋ ਦੋ ਮਹੀਨੇ ਤੇ ਹੱਥ ਖੜੇ ਕਰਕੇ ਕਿਹਦੇ ਕੋਲ ਜਾਵਾਂਗੇ? 20 20 ਰੁਪਏ ਆਟਾ ਲੈ ਕੇ ਆਉਂਦੇ ਹਾਂ, 10 ਰੁਪਏ ਦੁੱਧ ਲੈਂਦੇ ਹਾਂ, ਸ਼ਰਮ ਵੀ ਆਉਂਦੀ ਹੈ, ਨਾਲੇ ਕੰਮ ਵੀ ਕਰਦੇ ਹਾਂ। ਵੀ ਜਿਹੜੇ ਪੱਕੇ ਮੁਲਾਜ਼ਮ ਉਹਨਾਂ ਦੇ 50,000 ਤਨਖਾਹ, ਸਾਡੇ 10,000, 10,000 ਵੀ ਸਾਨੂੰ 2 ਮਹੀਨੇ 'ਚ ਨਹੀਂ ਮਿਲ ਰਹੀ, ਫਿਰ ਅਸੀਂ ਕਿੱਥੇ ਜਾਵਾਂਗੇ ਸਰ?
35-40 ਹਜ਼ਾਰ ਰੁਪਇਆ ਪੀਐਫ ਖੜਾ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਹੁਣ ਕੰਮ ਨਹੀਂ ਕਰੋਗੇ ਜਿੰਨਾ ਚਿਰ ਤੁਹਾਡੀ ਸੁਣਵਾਈ ਨਹੀਂ ਹੁੰਦੀ?
ਸਰ, ਹਜੇ ਤੱਕ ਅਸੀਂ ਕੋਈ ਕੰਮ ਨਹੀਂ ਕਰਨਾ, ਪਰ ਅਸੀਂ ਰੋਜ਼ ਜ਼ਿਆਦਾ ਵਧਾਵਾਂਗੇ। ਸਾਨੂੰ ਹੈ ਵੀ ਨਵਾਂ ਕੰਮ ਕੋਈ ਨਹੀਂ ਕਰਨਾ, ਜਿਹੜਾ ਬਿੱਲ ਬੰਦੇ ਨੇ ਹੈਗੇ ਲਾਸਟ ਦੇ ਤੱਕ ਚੱਲਣੇ, ਸਾਨੂੰ ਪਬਲਿਕ ਨੂੰ ਕੋਈ ਤਕਲੀਫ ਨਾ ਹੋਵੇ। ਜਿਨ੍ਹਾਂ ਨੂੰ ਜੁਰਮਾਨਾ ਪਿਆ, ਉਹ ਸਾਡੇ ਦਫ਼ਤਰ ਬਾਹਰ ਰੱਖਿਆ ਹੈ।
ਜੀ।
ਜੇ ਪਾਣੀ ਸਪਲਾਈ ਜਿਹੜੇ ਦਿਨੇ ਟਾਈਮ ਤੋਂ ਚੱਲ ਰਿਹਾ, ਉਹ ਟਾਈਮ ਤੋਂ ਟਾਈਮ ਪਾਣੀ ਆਪਣਾ ਚੱਲੂਗਾ ਜੀ। ਹਾਂ, ਆਹ।
ਠੀਕ ਹੈ। ਬਾਈ ਜੀ, ਤੁਹਾਡਾ ਕੀ ਕੰਮ ਹੈ ਜੀ?
ਮੈਂ ਪੰਪ ਆਪਰੇਟਰ ਹਾਂ ਜੀ।
ਪੰਪ ਆਪਰੇਟਰ ਹੋ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਮੈਨੂੰ 7 ਸਾਲ ਹੋ ਗਏ ਜੀ।
7 ਸਾਲ ਹੋ ਗਏ।
ਹਾਂਜੀ।
ਕਿੰਨੀ ਤਨਖਾਹ ਤੇ ਕੰਮ ਕਰ ਰਹੇ ਹੋ?
ਮੈਨੂੰ 10 ਤੋਂ 12 ਹਜ਼ਾਰ ਤਨਖਾਹ ਹੈ ਬਾਈ।
10-12 ਹਜ਼ਾਰ।
ਹਾਂ।
ਆਉਣੇ ਕਿੱਥੋਂ ਬਾਈ?
ਮੈਂ ਮੁਕਤਸਰ ਤੋਂ ਆਉਣਾ ਜੀ, ਮੁਕਤਸਰ ਦੇ ਕੋਲ ਪਿੰਡ ਆ ਮੇਰਾ ਭੁੱਲਰ।
ਅੱਛਾ, ਮੁਕਤਸਰ ਦੇ ਕੋਲੋਂ ਆਉਂਦੇ ਹੋ।
ਹਾਂ।
ਤੁਹਾਡਾ ਤਾਂ ਆਉਣ ਜਾਣ ਚ ਹੀ ਲੰਘ ਜਾਂਦਾ ਹੋਣਾ ਪੈਸਾ ਸਾਰਾ।
ਬਸ ਬਾਈ ਉਹੀ ਸਮਝ ਲਾ ਕੁੱਤੇ ਝਾਕ ਚਾਂ ਵੀ ਕਦੋਂ ਕਰੂਗੀ ਸਰਕਾਰ ਪੱਕੇ। ਬਚਨ ਬਚਾਉਣ ਨੂੰ ਤਾਂ ਹੁਣ ਹੈ ਨਹੀਂ ਇਹਦੇ ਵਿੱਚ ਕੁਛ ਵੀ।
ਬੱਸ ਤੇ ਆਉਣੇ ਕਿ ਮੋਟਰਸਾਈਕਲ ਤੇ?
ਕਈ ਵਾਰ ਬੱਸ 'ਤੇ, ਕਈ ਵਾਰ ਜਿਵੇਂ ਡਿਊਟੀ ਸੁਬਾਹ ਜਲਦੀ ਆਉਣਾ ਪੈਂਦਾ ਕਈ ਵਾਰ, ਉਦੋਂ ਮੋਟਰਸਾਈਕਲ 'ਤੇ।
ਠੀਕ ਹੈ, ਵੀ ਤੁਹਾਨੂੰ ਵੀ 10-12 ਹਜ਼ਾਰ ਚ ਮੁਕਤਸਰੋਂ ਇੱਥੇ ਆਉਣੇ ਆ, ਵੀ ਇਹ ਝਾਕ ਵਿੱਚ ਵੀ ਚੱਲ ਪੱਕੇ ਕਰਨਗੇ, ਪੱਕੇ ਕਰਨਗੇ ਇਹਦੇ ਚ।
ਹਾਂਜੀ ਹਾਂਜੀ ਹਾਂਜੀ।
ਪਰ ਕੀਤਾ ਨਹੀਂ ਹਲੇ ਤੱਕ।
ਹਾਂ, 7 ਸਾਲ ਤੋਂ ਤਾਂ ਨਹੀਂ ਕੀਤਾ ਬਾਈ, ਜਿੰਨਾ ਚਿਰ ਮੈਂ ਕੰਮ ਕਰਦਾ, ਅਤੇ ਅੱਗੇ ਕੋਈ ਆਸ ਵੀ ਨਹੀਂ ਲੱਗਦੀ ਹੁਣ ਤਾਂ।
ਜੇ ਵੈਸੇ ਤੁਹਾਡੇ ਮਹਿਕਮੇ ਦੇ ਵਿੱਚ ਪ੍ਰੋਜੈਕਟ ਦਾ ਬੜੇ ਵੱਡੇ ਵੱਡੇ ਕਰੋੜਾਂ ਰੁਪਈਆ ਜਿਹੜਾ ਪਾਸ ਹੁੰਦਾ ਕਿ ਨਵੇਂ ਪ੍ਰੋਜੈਕਟ ਪਾਵਾਂਗੇ, ਪਾਈਪਾਂ ਪਾਵਾਂਗੇ, ਪਰ ਜਿਹੜੇ ਬੰਦਿਆਂ ਨੇ ਕੰਮ ਕਰਨਾ ਉਹਨਾਂ ਦੀ ਸੁਣਵਾਈ ਨਹੀਂ ਕੋਈ ਹੋ ਰਹੀ।
ਹਾਂਜੀ, ਜ਼ਿਆਦਾਤਰ ਗੱਲਾਂ ਹੀ ਹੁੰਦੀਆਂ ਜੀ ਸਰਕਾਰਾਂ ਦੀਆਂ, ਪ੍ਰੋਜੈਕਟ ਫੀਲਡ 'ਤੇ ਕੁਛ ਵੀ ਕੁਛ ਨਹੀਂ ਹੁੰਦਾ ਗਾ।
ਜੀ।
ਬਸ ਬਹੁਤ ਘੱਟ ਹੁੰਦਾ, ਜਿਵੇਂ ਉੱਤੋਂ ਕੋਈ ਪ੍ਰੋਜੈਕਟ ਅਨਾਊਂਸ ਬਹੁਤ ਵੱਡਾ ਕੀਤਾ ਜਾਂਦਾ, ਥੱਲੇ ਆਉਂਦਾ ਆਉਂਦਾ ਬਹੁਤ ਘੱਟ ਰਹਿ ਜਾਂਦਾ।
ਜੀ। ਹਾਂ, ਬਿਲਕੁਲ। ਹਾਂ ਬਾਈ, ਕਿਵੇਂ ਜਿਵੇਂ ਮੈਂ ਪਹਿਲਾਂ ਵੀ ਆਖਿਆ ਕਿ ਕਰੋੜਾਂ ਰੁਪਈਆਂ ਦੇ ਪ੍ਰੋਜੈਕਟ ਆ ਰਹੇ ਆ ਤੇ ਤੁਹਾਡੀ ਤਨਖਾਹ ਨਹੀਂ ਮਿਲ ਰਹੀ, ਉਹ ਫਿਰ ਕਰੋੜਾਂ ਰੁਪਈਆ ਉੱਥੇ ਲਾਉਣ ਦੇ ਜਿਨ੍ਹਾਂ ਨੇ ਕੰਮ ਕਰਨਾ ਉਸ ਮਹਿਕਮੇ ਦੇ ਵਿੱਚ ਉਹਨਾਂ ਨੂੰ ਪੈਸੇ ਨਹੀਂ ਮਿਲਦੇ ਪਏ।
ਇਹਨਾਂ ਦਾ ਜੀ ਆਪਦਾ ਇਹ ਪ੍ਰੋਜੈਕਟ ਤਾਂ ਬਹੁਤ ਹੁੰਦਾ, ਫੀਲਡ ਦੇ ਵਿੱਚ ਸਾਡੇ ਕੋਲ ਕੁਛ ਵੀ ਨਹੀਂ ਆਉਂਦਾ, ਸਾਡੇ ਕੋਲ PF ਵੀ ਨਹੀਂ ਆਉਂਦਾ। ਉਹ ਤਾਂ ਤੁਹਾਨੂੰ ਪਹਿਲਾਂ ਦੱਸ ਕੇ ਹਟੇ ਜੀ। ਇਹਨਾਂ ਦੇ ਪ੍ਰੋਜੈਕਟ ਤਾਂ ਬਹੁਤ ਵੱਡੇ ਵੱਡੇ ਹੁੰਦੇ ਜੀ, ਕੰਮ ਵੀ ਬਹੁਤ ਵੱਡੇ ਹੈ।
ਬਿਲਕੁਲ।
ਪਹਿਲਾਂ ਸੀਵਰ ਲਾਈਨ ਛੋਟੀ ਹੁੰਦੀ ਸੀ, ਹੁਣ ਵੱਧ ਗਈ।
ਹਾਂ, ਹੁਣ ਬਾਈ ਕਿੰਨਾ ਸਮਾਂ ਜਿਹੜਾ ਕੰਮ ਆ ਉਹ ਬੰਦ ਰੱਖੋਗੇ? ਕਿਉਂਕਿ ਲੋਕ ਵੀ ਕਹਿਣਗੇ ਕਿ ਤੁਸੀਂ ਤੰਗ ਪਰੇਸ਼ਾਨ ਕਰਦੇ ਹੋ, ਕੰਮ ਨਹੀਂ ਕਰਦੇ। ਲੋਕਾਂ ਦੇ ਮਨ 'ਚ ਤਾਂ ਇਹੀ ਹੈ ਕਿ ਇੰਨੀਆਂ ਇੰਨੀਆਂ ਤਨਖਾਹਾਂ, ਪਤਾ ਨਹੀਂ ਕਿੰਨੀਆਂ ਕੁ ਤਨਖਾਹਾਂ, ਕੰਮ ਤੁਸੀਂ ਕਰਦੇ ਨਹੀਂ।
ਬਾਈ ਜੀ 9 ਵਜੇ ਦੇ ਧਰਨੇ ਤੇ ਬੈਠੇ ਅਸੀਂ, 1 ਵੱਜ ਗਿਆ, ਹਜੇ ਤੱਕ ਸਾਨੂੰ ਕਿਸੇ ਨੇ ਕੋਈ ਫੋਨ ਨਹੀਂ ਕੀਤਾ ਪ੍ਰਧਾਨ ਜੀ ਵੀ ਕਿੱਦਾਂ ਕੀ ਮੁਸ਼ਕਲ ਆ, ਕਾਹ ਤੋਂ ਬੈਠ ਗਏ।
ਅੱਛਾ, ਪੁੱਛਣ ਵੀ ਨਹੀਂ ਆਇਆ ਕੋਈ?
ਮੈਂ ਨਾ ਕਾਲ ਹੀ ਨਹੀਂ ਕੀਤੀ। ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਕੋਟਕਪੂਰਾ ਜਿਹੜਾ ਸੀ ਨਾ water work ਸੀਵਰੇਜ board committee ਨੇ ਸੰਭਾਲ ਲਿਆ।
ਇੱਥੇ ਜੇ ਕਮੇਟੀ ਸੰਭਾਲੇ ਨਾ ਜੀ, ਸਾਡਾ ਸੁਧਾਰ ਹੋ ਸਕਦਾ ਹੈ।
ਅੱਛਾ।
ਕਿਉਂਕਿ ਕਮੇਟੀ ਦਾ ਠੇਕੇਦਾਰ ਇੱਕ ਵੱਖਰਾ ਹੈਗਾ, ਜੈਤੋ ਦਾ ਹੀ ਬੰਦਾ, ਚਾਹੇ ਕਿਸੇ ਕੋਲੇ ਵੀ ਜਾ ਵੜੇ। ਮਤਲਬ ਈਓ ਨੂੰ ਅਸੀਂ ਕਹਿਣ ਜੋਗਰੇ ਤਾਂ ਹੋ ਜਾ ਕਰਾਂਗੇ ਵੀ ਸਾਨੂੰ ਟਾਈਮ ਸਿਰ ਤਨਖਾਹ ਦਵਾ ਦਿਓ। ਤੇ ਫੀਲਡ ਵਰਕ ਤੁਸੀਂ ਸਾਡਾ ਵੇਖਿਆ ਹੀ ਹੈ, ਤੁਸੀਂ ਤਾਂ ਲੋਕਲ ਹੀ ਹੈਗੇ ਇੱਥੋਂ ਦੇ।
ਜੀ।
ਜੇ ਸਾਡੇ ਬੰਦਿਆਂ ਦੇ ਵਿੱਚ ਕਮੀ ਪੇਸ਼ੀ ਹੁਣ ਸਾਨੂੰ ਦੱਸ ਦੇਣ ਵੀ ਤੁਹਾਡੇ ਬੰਦੇ ਕੰਮ ਨਹੀਂ ਕਰਦੇ ਜਾਂ ਟਾਲ ਮਟੋਲ ਕਰਦੇ ਆ, ਬੰਦੇ ਰੈਗੂਲਰ ਕੰਮ ਕਰਦੇ ਆ ਜੀ। ਮੈਂ ਤਾਂ ਇਹੀ ਬੇਨਤੀ ਕਰਦਾ ਜੀ ਪੰਜਾਬ ਸਰਕਾਰ ਨੂੰ ਵੀ ਜਿਹੜੀ ਜੈਤੋ ਦਾ ਵਾਟਰ ਵਰਕ ਸੀਵਰੇਜ ਬੋਰਡ ਆ ਨਾ, ਤੇ ਉਹ ਕਮੇਟੀ ਸੰਭਾਲ ਲੇ ਤਾਂ ਫਿਰ।
ਸੰਭਾਲਦੀ ਕਿਉਂ ਨਹੀਂ? ਗੱਲਬਾਤ ਚੱਲੀ ਕਦੇ ਇਸ ਬਾਬਤ?
ਹਾਂਜੀ, 2-3 ਵਾਰੀ ਮਤਾ ਪੈ ਚੁੱਕਾ ਹੈ।
ਜੀ।
ਇਹ ਸੰਭਾਲਣ ਦੇ ਵਿੱਚ ਕੋਈ ਵਿੱਚ ਮੀਟਿੰਗ ਹੁੰਦੀ ਹੈ ਜੀ, ਅਸੀਂ ਤਾਂ ਬਹਿ ਨਹੀਂ ਸਕਦੇ ਉਹਦੇ ਵਿੱਚ, ਤਾਂ ਮਤਲਬ MC ਵਗੈਰਾ ਤੇ ਪ੍ਰਧਾਨ ਬੈਠਦੇ ਆ ਜੀ।
ਜੀ।
2-3 ਵਾਰੀ ਗੱਲ ਚੱਲ ਕੇ ਫਿਰ ਉਹਦੀ ਬੰਦ ਹੋ ਚੁੱਕੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਦੱਸਣਾ ਚਾਹੁੰਦਾ ਵੀ ਜੇ ਕਿਤੇ ਕਮੇਟੀ ਸੰਭਾਲੇ ਨਾ ਵਾਟਰ ਵਰਕ ਸੀਵਰੇਜ ਬੋਰਡ, ਹੁਣ ਪਿਛਲੇ ਮਹੀਨੇ ਦੀ ਘੱਟੋ ਘੱਟ 5 ਲੱਖ ਰੁਪਏ ਇਨਕਮ ਹੈ ਜੀ ਬਿੱਲਾਂ ਦੀ।
ਜੀ। ਪਿਛਲੇ ਮਹੀਨੇ ਦੀ।
ਪਿਛਲੇ ਮਹੀਨੇ ਦੀ ਇਨਕਮ ਬਹੁਤ ਹੈ ਡਿਪਾਰਟਮੈਂਟ ਨੂੰ, ਪਰ ਜੇ ਕਿਤੇ ਕਮੇਟੀ ਸੰਭਾਲ ਲੈ, ਵੇਖੋ ਜੀ, ਕਮੇਟੀ ਸੰਭਾਲਣ ਨਾਲੇ ਲੋਕਾਂ ਨੂੰ ਪਰੇਸ਼ਾਨੀਆਂ ਨਾ ਹੋਣ। ਜਿਵੇਂ ਪਿਛਲੇ ਮਹੀਨੇ ਦੇ ਵਿੱਚ ਪਾਣੀ ਦੇ ਵਿੱਚ ਸੀਵਰ ਮਿਕਸਿੰਗ ਹੋ ਗਿਆ, ਉਹ ਲੋਕਲ ਬੈਠੇ ਆਪਦਾ ਹੱਲ ਕਰਵਾ ਸਕਦੇ ਆ ਜੀ, ਤੇ ਨਾਲੇ ਸਾਡਾ ਸੁਧਾਰ ਹੋ ਜੂਗਾ ਜੀ ਇਹਦੇ 'ਚ।
ਮਤਲਬ 5-5 ਲੱਖ ਰੁਪਏ ਮਹੀਨੇ ਦਾ ਤੁਸੀਂ ਬਣਾ ਕੇ ਉਹਨਾਂ ਨੂੰ ਦੇ ਰਹੇ ਹੋ, ਤੁਹਾਨੂੰ ਕੁਝ ਨਹੀਂ ਮਿਲਦਾ।
ਦੇ ਰਹੇ ਆ ਜੀ। ਸਾਨੂੰ ਤਨਖਾਹ ਹੀ ਨਹੀਂ, 10,000 ਰੁਪਏ ਨਹੀਂ ਦੇ ਸਕਦਾ ਡਿਪਾਰਟਮੈਂਟ ਜੀ। ਡਿਪਾਰਟਮੈਂਟ ਨੂੰ ਕਹੀਦਾ, ਉਹ ਕਹਿੰਦਾ ਠੇਕੇਦਾਰ ਦੇ ਦੂਗਾ, ਠੇਕੇਦਾਰ। ਅੱਛਾ ਵੇਖੋ, ਇੱਕ ਸਾਲ ਬਾਅਦ ਠੇਕੇਦਾਰ ਚੇਂਜ ਹੋ ਜਾਂਦਾ ਜੀ।
ਜੀ।
ਹੁਣ ਨਵੇਂ ਠੇਕੇਦਾਰ ਆਏ ਆ ਜੀ, ਨਵੇਂ ਠੇਕੇਦਾਰ ਆ ਗਏ, ਨਵੇਂ ਠੇਕੇਦਾਰ ਕਹਿੰਦਾ ਵੀ ਮੈਂ ਟਾਈਮ ਸਿਰ ਤਨਖਾਹ ਪ੍ਰਧਾਨ ਜੀ ਪਾ ਦੂੰਗਾ। ਹੁਣ ਪਿਛਲਾ ਠੇਕੇਦਾਰ ਲੁਧਿਆਣੇ ਤੋਂ ਸੀਗਾ ਜੀ, ਉਹ ਚਲਾ ਗਿਆ। ਪਹਿਲੀ ਗੱਲ ਤਾਂ ਉਹ ਫੋਨ ਹੀ ਨਹੀਂ ਚੱਕਦਾ ਜੀ। ਤੁਸੀਂ ਖੁਦ ਕਰਕੇ ਦੇਖ ਲਿਓ, ਉਹਦਾ ਵਰਜ਼ਨ ਲੈ ਕੇ ਦੇਖ ਲਿਓ ਵੀ ਤੁਹਾਡੇ ਬੰਦੇ ਬੈਠੇ ਤਨਖਾਹ ਤੋਂ ਬਗੈਰ, ਠੇਕੇਦਾਰ ਨੂੰ ਕਾਲ ਕਰਕੇ ਪੁੱਛ ਲਿਓ ਤੁਸੀਂ, ਜੇ ਫੋਨ ਚੱਕ ਗਿਆ ਤਾਂ ਕਹਿ ਦਿਓ ਤੁਸੀਂ। ਦੱਸੋ ਹੁਣ ਕਹੀਏ ਤੇ ਕਹੀਏ ਕਿਹਨੂੰ ਜੀ ਅਸੀਂ?
ਹੁਣ ਇਸ ਤੋਂ ਬਾਅਦ ਜਿਵੇਂ ਤੁਹਾਡੇ ਆਖਿਆ ਕਿ ਹੁਣ ਤੱਕ ਕਿਸੇ ਨੇ ਸੁਣੀ ਨਹੀਂ, ਗੱਲਬਾਤ ਕਰਨ ਨਹੀਂ ਆਇਆ, ਪਤਾ ਹੈਗਾ ਉਹਨਾਂ ਨੂੰ ਕਿ ਤੁਸੀਂ ਧਰਨੇ ਤੇ ਬੈਠੇ ਹੋ, ਕੰਮ ਬੰਦ ਕੀਤਾ?
ਨਹੀਂ ਜੀ ਬਾਈ ਜੀ, ਸੋਮਵਾਰ ਮੈਂ ਲੈਟਰ ਕੱਢੀ ਸੀ SDO ਸਾਹਿਬ ਨੂੰ, EO ਸਾਹਿਬ ਨੂੰ, SDM ਸਾਹਿਬ ਨੂੰ, ਜਿਹਦੇ ਕੋਲੇ ਮੇਰੇ ਬਕਾਇਦਾ ਮਤਲਬ ਪੁਆਇੰਟ ਨੰਬਰ ਲਾ ਕੇ ਰੱਖੇ ਹੋਏ ਆ ਲੈਟਰਾਂ ਤੇ।
ਅੱਛਾ। ਜੀ।
ਤੇ ਸਾਨੂੰ ਉਹਨਾਂ ਨੇ ਇਹ ਨਹੀਂ ਕਿਹਾ ਵੀ ਹਜੇ ਤੱਕ ਵੀ ਧਰਨਾ ਤੁਸੀਂ ਨਾ ਲਾਓ, ਵੀ ਆਪਾਂ ਇੱਕ ਦੋ ਦਿਨ 'ਚ ਹੱਲ ਕਰਵਾ ਦਿੰਦੇ ਹਾਂ।
ਇਹ ਵੀ ਨਹੀਂ ਕਿਹਾ।
ਨਾ ਜੀ।
ਤੇ ਜੇਕਰ ਨਹੀਂ ਸੁਣਦੇ ਇਸ ਤੋਂ ਬਾਅਦ ਵੀ ਹਾਲੇ ਵੀ, ਤੇ ਫਿਰ ਕੀ ਇਸ ਤੋਂ ਬਾਅਦ ਕਰੋਗੇ?
ਬਾਈ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਜੇ ਸਾਡਾ ਇੱਕ ਦੋ ਦਿਨਾਂ ਦੇ ਵਿੱਚ ਨਾ ਇਹਨਾਂ ਨੇ ਹੱਲ ਕੀਤਾ, ਫਿਰ ਅਸੀਂ ਕਿਸਾਨ ਜਥੇਬੰਦੀ, ਸਭ ਤੋਂ ਪਹਿਲਾਂ ਤਾਂ ਸਾਨੂੰ ਪਬਲਿਕ ਜ਼ਰੂਰੀ ਹੈ ਵੀ ਅਸੀਂ ਸਪਲਾਈਆਂ ਨਹੀਂ ਰੋਕਦੇ, ਠੀਕ ਹੈ। ਫਿਰ ਜਿਵੇਂ ਮਤਲਬ ਜਥੇਬੰਦੀਆਂ ਕਹਿਣਗੀਆਂ, ਅਸੀਂ ਸਾਈਡ ਤੋਂ ਜਥੇਬੰਦੀਆਂ ਹੀ ਬੁਲਾਵਾਂਗੇ, ਜਿਵੇਂ ਉਹ ਕਹਿਣਗੀਆਂ ਅਸੀਂ ਉਹਦੇ ਮੁਤਾਬਕ ਅਗਲੀ ਰੂਪਰੇਖਾ ਅਪਣਾ ਲਾਂਗੇ।
ਅੱਛਾ, ਇੱਕ ਵੀ ਆ ਤੁਹਾਡੇ ਆਪਣੇ ਇਲਾਕੇ ਦੀ ਚੇਅਰਮੈਨ ਨੇ ਬੜੀ ਵੱਡੀ ਤੁਹਾਡੇ ਮਹਿਕਮੇ ਦੇ ਵਿੱਚ ਜ਼ਿੰਮੇਵਾਰੀ, ਉਹਨਾਂ ਨੂੰ ਵਾਈਸ ਚੇਅਰਮੈਨ ਪੰਜਾਬ ਦਾ ਬਣਾਇਆ, ਉਹਨਾਂ ਨਾਲ ਨਹੀਂ ਗੱਲਬਾਤ ਕੀਤੀ ਕਦੇ? ਉਹ ਧਰਨੇ ਦਿੰਦੇ ਰਹੇ ਆ ਪਹਿਲਾਂ।
ਨਹੀਂ ਉਹਨਾਂ ਨਹੀਂ, ਉਹਨਾਂ ਨਾਲ ਕੋਈ ਗੱਲ ਨਹੀਂ ਹੋਈ ਜੀ। ਮਤਲਬ ਸਾਨੂੰ ਇਹ ਕਹਿੰਦੇ ਤੁਸੀਂ ਠੇਕੇਦਾਰ ਨਾਲ ਗੱਲ ਕਰ ਲਓ ਜੀ।
ਠੇਕੇਦਾਰ ਸਾਡਾ ਫੋਨ ਹੀ ਨਹੀਂ ਚੱਕਦਾ ਜੀ। ਫਿਰ ਅਖੀਰ ਨੂੰ ਅਸੀਂ ਆਪਦੇ ਡਿਪਾਰਟਮੈਂਟ ਨੂੰ ਬਾਈ ਜੀ ਚਿੱਠੀਆਂ ਕੱਢੀਆਂ।
ਮਤਲਬ ਕੰਮ ਸਰਕਾਰ ਜਦੋਂ ਕੰਮ ਲੈਣਾ ਹੁੰਦਾ, ਸਰਕਾਰ ਕਹਿੰਦੀ ਸਾਡੇ ਕੋਲੇ ਆਓ, ਤੇ ਤਨਖਾਹ ਕਹਿੰਦੇ ਠੇਕੇਦਾਰ
ਠੇਕੇਦਾਰ ਤੋਂ ਲੈ ਲਓ ਜੀ। ਮਤਲਬ ਉਲਝਣਬਾਜੀ ਇੱਥੇ ਹੀ ਬਣੀ ਹੋਈ ਹੈ ਨਾ ਜੀ। ਤਾਂ ਹੀ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਿਆ ਵੀ ਜੇ ਇਹ ਵਾਟਰ ਵਰਕ ਸੀਵਰੇਜ ਬੋਰਡ ਨਗਰ ਕੌਂਸਲ ਸੰਭਾਲਦੀ ਹੈ ਤਾਂ ਇਹਦੀ ਬਹੁਤ ਵਧੀਆ ਰੂਪਰੇਖਾ ਅੱਗੇ ਜਾ ਕੇ ਬਣੂਗੀ, ਕਿਉਂਕਿ ਨਵੀਂ ਪਾਈਪਲਾਈਨ ਆ ਚੁੱਕੀ ਹੈ ਜੀ, ਉਹ ਪੈ ਜਾਣੀ ਹੈ, ਮਿਕਸਿੰਗ ਹੋਣੋਂ ਹਟ ਜਾਣੀ ਹੈ। ਬੰਦੇ ਜਿਹੜੇ ਬਾਈ ਦੇ ਬਾਈ ਮੇਰੇ ਕੰਮ ਕਰਦੇ, ਮੈਂ ਦਾਅਵੇਦਾਰ ਇਸ ਗੱਲ ਦੀ ਜ਼ਿੰਮੇਵਾਰੀ ਲੈਣਾ, ਕੰਟੀਨਿਊਸ ਬੰਦੇ ਕੰਮ ਕਰਨਗੇ। ਜੇ ਕਿਤੇ ਕਮੇਟੀ ਲੈ ਲੇ ਤਾਂ ਠੇਕੇਦਾਰ ਝੰਡੀ ਖਤਮ ਹੋ ਜਾਈ ਵਿੱਚੋਂ।